ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਵਧੀਆ ਹੋਵੋਗੇ। ਤਾਂ ਅੱਜ ਬਾਈ ਦਾ ਸ਼ੂਟ ਸੀਗਾ, ਗੁਰੂ ਰੰਧਾਵੇ ਦੇ ਨਾਲ ਆ ਰਹੀ ਹੈ ਫਿਲਮ। ਤਾਂ ਅੱਜ ਬਾਈ ਜਦੋਂ ਸ਼ੂਟ ਤੇ ਸੀਗਾ ਤਾਂ ਬਹੁਤ ਹੀ ਫੈਨ ਜ਼ਿਆਦਾ ਉੱਥੇ ਇਕੱਠੇ ਹੋ ਗਏ ਸੀਗੇ ਬਾਈ ਨੂੰ ਮਿਲਣ ਦੇ ਲਈ। ਅੱਗੇ ਵੀਡੀਓ 'ਚ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਕ ਬਾਈ ਦਾ ਫੈਨ ਆ ਤਰਨ, ਉੱਥੇ ਬਾਈ ਜਿੱਥੇ ਰਹਿੰਦਾ ਉੱਥੇ ਹੀ ਰਹਿੰਦਾ ਨੇੜੇ ਤੇੜੇ ਕਿਤੇ, ਤਾਂ ਉਹ ਵੀ ਉੱਥੇ ਹੀ ਸੀਗਾ। ਤਾਂ ਇੰਨੀ ਕੁ ਕਿਸਮਤ ਆ ਮੁੰਡੇ ਦੀ ਕਿ ਬਾਈ ਨੇ ਉਹ ਮੁੰਡੇ ਨੂੰ ਆਪਣਾ ਮਫਲਰ ਦਿੱਤਾ, ਸਕਾਰਫ ਦੇ ਦਿੱਤਾ। ਅੱਗੇ ਤੁਹਾਨੂੰ ਵੀਡੀਓ 'ਚ ਦਿਖਾ ਦਿੰਦਾ ਆ ਉਹਦੀ ਫੋਟੋ। ਬਾਈ ਨੇ ਉਹਨੂੰ ਸਕਾਰਫ ਦਿੱਤਾ। ਤੇ ਸਾਡੀ ਕਦੋਂ ਇੱਦਾਂ ਕਿਸਮਤ ਹੋਊਗੀ ਕਿ ਬਾਈ ਸਾਨੂੰ ਕਦੀ ਦਵੇ। ਮਿਲਿਆ ਤਾਂ ਹੈ ਦੋ ਕੁ ਵਾਰੀ ਬਾਈ ਨੂੰ, ਮਗਰ ਕੋਈ ਨਹੀਂ, ਅੱਗੇ ਮਿਲਾਂਗਾ ਹੁਣ ਬਾਈ ਨੂੰ। ਜਾਂਦੇ ਹਾਂ ਗੇੜਾ, ਲਾਉਂਦੇ ਹਾਂ ਗੇੜਾ। ਤੁਹਾਨੂੰ ਫੋਟੋ ਮੁੰਡੇ ਦੀ ਅੱਗੇ ਹੁਣ ਦਿਖਾ ਦਿੰਦਾ ਆ, ਤਾਂ ਵੀਡੀਓ ਵੀ ਦਿਖਾ ਦਿੰਦਾ ਕਿ ਬਹੁਤ ਹੀ ਜ਼ਿਆਦਾ ਅੱਜ ਰਸ਼ ਸੀਗਾ ਉੱਥੇ, ਬਾਈ ਨੂੰ ਮਿਲਣ ਆਏ ਸੀ ਫੈਨ। ਤਾਂ ਬਹੁਤ ਜਲਦ ਅੱਗੇ ਬਾਈ ਦੀ ਮੂਵੀ ਆ ਰਹੀ ਆ ਗੁਰੂ ਰੰਧਾਵੇ ਦੇ ਨਾਲ। ਤਾਂ ਆਪਣੇ ਆਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ। ਆਹ ਦੇਖ ਲਓ ਜੀ, ਆਹ ਸਕਾਰਫ ਮਿਲਿਆ ਮੁੰਡੇ ਨੂੰ। ਬਾਈ ਦਾ ਬਹੁਤ ਹੀ ਕੱਟੜ ਫੈਨ ਆ ਇਹ, ਤਾਂ ਬਹੁਤ ਵਾਰੀ ਮਿਲ ਲਿਆ ਬਾਈ ਨੂੰ। ਤੇ ਆਹ ਭੈਣ ਵੀ ਬਹੁਤ ਤਗੜੀ ਫੈਨ ਆ ਬਾਈ ਦੀ। ਤੇ ਅੱਗੇ ਆਹ ਦੇਖ ਲਓ ਵੀਡੀਓ, ਸਿਕਿਉਰਿਟੀ ਬਹੁਤ ਸੀ ਬਾਈ ਦੇ ਨਾਲ ਤੇ ਰਸ਼ ਵੀ ਬਹੁਤ ਹੀ ਜ਼ਿਆਦਾ ਸੀਗਾ। ਤੇ ਆਹ ਸਕਾਰਫ ਮਿਲਿਆ ਜਿਹਨੂੰ ਫੈਨ ਬਾਈ ਦਾ, ਕਿਸਮਤ ਵਾਲਾ ਹੀ ਆ।